ਦਸ ਕੁਇੰਟਲ ਦੇ ਪਕੌੜੇ ਕੱਢ ਕੇ ਇਹ ਜਿਹੜੇ ਆਪਣੇ ਛਕਾਉਣੇ ਵਾਲੇ ਕਮੇਟੀ ਵਾਲੇ ਛਕਾਉਣਗੇ ਗੁਰਮੁਖ ਸਿੰਘ ਪੰਡਤ ਦੀ ਦੇਖ ਰੇਖ ਥੱਲੇ। ਇਹ ਬਾਕੀ ਸਾਡੇ ਸੇਵਾਦਾਰ ਨੇ, ਕੋਈ ਇਹਨਾਂ ਨੂੰ ਪੈਸਾ ਨਹੀਂ ਦਿੰਦੇ ਅਸੀਂ। ਇਹ ਸ਼ਨੀ ਮੰਦਿਰ ਕਮੇਟੀ ਗੁਰਮੁਖ ਸਿੰਘ ਪੰਡਤ ਵੱਲੋਂ ਗੁਰਮੁਖ ਬ੍ਰਹਮ ਗਿਆਨ ਵਿਦਿਆਲਾ ਸ਼ਨੀ ਮੰਦਿਰ ਦੇ ਵਿੱਚ ਪੂਜਾ, ਹਵਨ, ਦਾਨ ਪੁੰਨ ਜਿਹੜਾ ਵੀ ਬੰਦਾ ਕੋਈ ਕਰ ਸਕਦਾ। ਨੌਵਾਂ ਗ੍ਰਹਿਾਂ ਦਾ ਸੰਵਿਧਾਨ, ਪੰਜ ਤੱਤ, ਇੱਕ ਰੱਬ ਨੂੰ ਬੇਨਤੀ ਕਰਕੇ ਸੁੱਖ ਦਿਵਾਵਾਂਗੇ ਬਾਰਾਂ ਰਾਸ਼ੀਆਂ ਨੂੰ। ਇਹ ਜਿਹੜਾ ਪੋਸਟਰ ਆ ਆਪਣਾ ਦਸ ਦਿਨ ਲਾਊਡ ਸਪੀਕਰ ਘੁੰਮਣਾ ਹਨਾ, ਖੰਨਾ, ਸਮਰਾਲਾ, ਖਮਾਣੋ, ਪੈਲ, ਇਹ ਸਾਡੇ ਸੇਵਾਦਾਰ ਆਉਣਗੇ। ਉਹ ਟਾਈਮ ਤੇ ਵੀ ਇੱਕ ਪਿੰਡ ਵਿੱਚ ਖੜ੍ਹ ਕੇ ਗੁਰਦੁਆਰੇ ਅਨਾਉਂਸਮੈਂਟ ਕਰਿਆ ਕਰਨਗੇ। ਕੋਈ ਵੀ ਰੋਗ ਆ ਲਿਖ ਕੇ ਲੈ ਕੇ ਜਾਣਗੇ ਸਾਡੇ ਬੰਦੇ, ਕਿਉਂਕਿ ਲਾਈਨਾਂ ਵਿੱਚ ਖੜ੍ਹਨਾ ਨਾ ਪਵੇ, ਉਸ ਹਿਸਾਬ ਨਾਲ ਅਸੀਂ ਇਹ ਪੁਰਬ ਮਨਾਉਣਾ ਸੁੱਖਾਂ ਦੇ ਲਈ, ਰੋਗਾਂ ਦੀ ਸੁੱਖ, ਮਨ ਦਾ ਸੁੱਖ, ਸਰੀਰ ਦਾ ਸੁੱਖ। ਗੁਰਮੁਖ ਸਿੰਘ ਪੰਡਤ ਵੱਲੋਂ ਬੇਨਤੀ ਹੈ ਜੀ, ਇਹ ਪ੍ਰਵਾਨ ਕਰਨੀ। ਸ਼ਨੀ ਮੰਦਰ ਦਾ ਕੁੱਤਾ, ਜੈ ਸ਼ਨੀਦੇਵ। ਇਹ ਨੰਬਰ ਸਾਡਾ ਹੈ ਨਾ ਜੀ ਪੋਸਟਰ ਤੇ ਲੱਗਿਆ ਹੋਇਆ ਸਤੱਤਰ ਜ਼ੀਰੋ ਅਠੱਤਰ ਤੇਈ ਪੰਜ ਚੁਤਾਲੀ ਡਬਲ ਫੋਰ। ਇਹਦੇ ਨਾਲ ਕੋਈ ਵੀ ਮਤਲਬ ਦੁਖੀ ਬੰਦਾ ਗੱਲਬਾਤ ਕਰ ਸਕਦਾ। ਚੰਗਾ ਜੀ, ਫਤਿਹ। ਹਾਂਜੀ, ਨਮਸਕਾਰ ਜੀ। ਸ਼ਨੀਦੇਵ ਗ੍ਰਹਿ ਨੂੰ ਮਨਾਉਣਾ ਨੌ ਗ੍ਰਹਿਾਂ 'ਚੋਂ ਜ਼ਰੂਰੀ ਆ। ਇੱਕ ਰੱਬ, ਇੱਕ ਪੰਜ ਤੱਤ, ਨੌ ਗ੍ਰਹਿ, ਅਠਾਈ ਨਕਸ਼ਤਰ। ਇਹਨਾਂ ਦੀ ਆਪਾਂ ਤੁਲਨਾ ਕਰ ਸਕਦੇ ਹਾਂ ਮਹਾਰਾਜ, ਤਾਂ ਕੁੱਤੇ ਵਾਂਗੂ ਵਾਰੀ-ਵਾਰੀ ਭੌਂਕਦੇ ਹਾਂ। ਤੇ ਕੁੱਤਾ ਹੁੰਦਾ ਜਿਹੜਾ ਮਾਲਕ ਦਾ ਵਫਾਦਾਰ ਹੁੰਦਾ। ਮੈਂ ਮਾਲਕ ਦਾ ਵਫਾਦਾਰ ਨਹੀਂ ਬਣਿਆ, ਪਰ ਕੁੱਤੇ ਦੇਖੇ ਨੇ ਉੱਥੇ ਵੀ ਮਾਲਕ ਦੀ ਵਫਾਦਾਰੀ ਕਿੱਦਾਂ ਕਰਦੇ ਆ। ਤੇ ਮੈਂ ਵੀ ਉਹਨਾਂ ਦਰਾਂ ਤੋਂ ਥੋੜ੍ਹੇ ਔਰੇ ਬੈਠਣੇ ਵਾਲਾ ਰੱਬ ਦੇ ਦਰ ਤੇ। ਮੈਨੂੰ ਰੱਬ ਹੰਕਾਰੀ ਨਾ ਬਣਾਵੇ, ਤੁਹਾਡੇ ਵਰਗੇ ਮਿੱਤਰ ਨਾ ਹੰਕਾਰੀ ਕਹਿਣ। ਤੇ ਅਸੀਂ ਤੁਹਾਡੇ ਕੋਲੋਂ ਖੁਸ਼ੀਆਂ ਦੇ ਕੇ ਖੁਸ਼ੀਆਂ ਲੈਣੀਆਂ ਨੇ। ਚੰਗਾ ਜੀ, ਫਤਿਹ। ਜਦੋਂ ਤੁਹਾਡਾ ਹੁਕਮ ਹੋਊਗਾ ਤਾਂ ਅਸੀਂ ਲਾਈਵ ਸਾਰਿਆਂ ਦਾ ਦੁੱਖਾਂ ਦਾ ਨਿਵਾਰਨ, ਸੁੱਖ ਦੇ ਮਾਰਗ ਤੇ ਚੱਲਣਾ ਸਿਖਾਵਾਂਗੇ ਜੀ। ਮੈਂ ਬੱਚਾ ਜੀ ਤੁਹਾਡਾ, ਜੇ ਗਲਤੀ ਹੋ ਗਈ ਮੈਨੂੰ ਸਮਝਾ ਦਿਓ। ਗਲਤੀ ਤੇ ਮੈਂ ਸਮਝਣ ਵਾਲਾ ਬੱਚਾ, ਸਟੂਡੈਂਟ ਹਾਂ ਜੀ ਇੱਕ ਵਿਦਿਆਲਾ ਦਾ। ਚੰਗਾ ਜੀ, ਫਤਿਹ। ਚਾਰੇ ਧਰਮਾਂ ਨੂੰ ਪੰਜਵੇਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੁਗੋ ਜੁਗ ਅਟਲ। ਗੁਰਮੁਖ ਸਿੰਘ ਪੰਡਤ ਦਾ ਨਮਸਕਾਰ ਹੈ ਜੀ। ਸ਼ਨੀਦੇਵ ਮੰਦਿਰ ਕਮੇਟੀ ਹੈ ਨਾ, ਖੰਨਾ ਰੋਡ ਸਮਰਾਲਾ, ਏ ਐਸ ਕਾਲਜ ਦੇ ਨੇੜੇ। ਛੱਤੀ ਰੋਗਾਂ ਦੀ ਮੁਕਤੀ ਹੈ ਇਹਦੇ ਨਾਲ। ਜਿਹੜਾ ਇਹਦਾ ਕਾੜਾ ਪੀਊਗਾ ਘੱਟੋ ਘੱਟ ਹਫ਼ਤਾ, ਕੋਈ ਵੀ ਰੋਗ ਹੋਵੇ ਉਹ ਸਾਨੂੰ ਦੱਸ ਕੇ ਯੂਜ ਕਰੇ ਵੀ ਉਹਨੇ ਠੰਡਾ ਪੀਣਾ ਜਾਂ ਕਿਵੇਂ ਪੀਣਾ, ਪਾਊਡਰ ਪੀਣਾ। ਅਸੀਂ ਤੁਹਾਨੂੰ ਕੱਪੜ ਛਾਣ ਕਰਕੇ ਬਰੀਕ ਤੋਂ ਬਰੀਕ ਉਹ ਦੇਵਾਂਗੇ। ਰਾਤ ਨੂੰ ਭਿਉਂ ਦੇਣਾ, ਸਵੇਰੇ ਉਹਨੂੰ ਉਬਾਲ ਕੇ ਚਾਹ ਦੀ ਤਰ੍ਹਾਂ। ਹੁਣ ਜਿਵੇਂ ਗਰਮੀ ਹੋ ਜਾਣੀ ਆ, ਬਹੁਤਾ ਗਾ ਕੋਸਾ ਜਿਵੇਂ ਪਾਣੀ ਨਿਕਲਦਾ ਜਿਵੇਂ ਹੈ ਨਾ ਨਲਕਾ ਮੋਟਰ ਦਾ, ਅਤੇ ਉੱਦਾਂ ਫਿਰ ਨਹੀਂ ਗਰਮੀ ਕਰੂਗਾ ਨਾ ਗਰਮ ਪੀਤਾ। ਪਰ ਉਹ ਜਿਹਾ ਪੀਣਾ, ਠੰਡਾ ਵੀ ਨਹੀਂ ਪੀਣਾ, ਗਰਮ ਵੀ ਨਹੀਂ ਪੀਣਾ, ਸਾਦਾ ਪਾਣੀ ਹੈ ਨਾ, ਜਾਂ ਘੜੇ ਦਾ ਹੋਵੇ। ਸਾਰੀਆਂ ਬਿਮਾਰੀਆਂ ਤੋਂ ਬਚਣ ਲਈ ਘੜੇ ਦਾ ਪਾਣੀ, ਵਿੱਚ ਉਹਦਾ ਤਾਂਬੇ ਦਾ ਲੋਟਾ, ਲੋਟਾ ਜਿਹੜਾ ਮੂੰਹ ਨੂੰ ਨਹੀਂ ਲੱਗਣਾ ਚਾਹੀਦਾ, ਬਾਹਰ ਭਾਂਡੇ 'ਚ ਪਾ ਲਓ ਹੈ ਨਾ। ਇਹ ਬਹੱਤਰ ਬਿਮਾਰੀਆਂ ਦਾ ਸੁੱਖ ਮਿਲੂਗਾ। ਜਿਹੜਾ ਸਾਡੇ ਵਾਲਾ ਉਹ ਛੱਤੀ, ਜਿਹੜੇ ਸਰੀਰ ਦੇ ਮੇਨ ਰੋਗ ਨੇ, ਜਿਵੇਂ ਹੈ ਨਾ ਸਿਰ ਹੋ ਗਿਆ, ਛਾਤੀ, ਲੀਵਰ, ਮਿਹਦੇ ਦੀ ਗਰਮੀ, ਬਾਤ, ਪਿੱਤ, ਕਫ, ਤਿੰਨਾਂ ਤੋਂ ਮੁਕਤੀ। ਠੀਕ ਆ ਜੀ। ਖੰਘ, ਪਿੱਤ ਨਿਕਲਦੀ ਆ ਕਈਆਂ ਦੇ, ਕਫ ਹੁੰਦਾ ਖੰਘ, ਬਾਤ ਹੁੰਦਾ ਹਵਾ, ਵਾਯੂ, ਇਹ ਤਿੰਨਾਂ ਚੀਜ਼ਾਂ ਨਾਲ ਬਣਿਆ ਹੋਇਆ ਆਪਾਂ ਦਾ ਤ੍ਰਿਫਲਾ ਬਣੂਗਾ। ਇਹ ਇੱਕ ਚੀਜ਼ ਤੋਂ ਹੀ ਤਿਆਰ ਕਰਨਾ, ਇਹਨੂੰ ਵਰਤ ਕੇ ਦੇਖੋ, ਸਾਡੇ ਨਾਲ ਲਿੰਕ ਕਰਕੇ ਫਿਰ ਦੱਸੋ ਵੀ ਹਾਂ ਵੀ ਇਹ ਕੋਈ ਵਹਿਮ ਨਹੀਂ ਹੈਗਾ, ਇਹ ਜੜੀ ਬੂਟੀ ਤੋਂ ਬਣਾਇਆ ਹੋਇਆ ਜੀ, ਸਿੱਧ ਕਰਕੇ ਸ਼ਨੀ ਮੰਤਰਾਂ ਨਾਲ, ਵੈਦਿਕ ਨਾਲ ਹਨਾ। ਰਾਹੂ ਕੇਤੂ, ਰਾਹੂ ਜਿਹੜਾ ਕੇਤੂ ਆ, ਇਹ ਨਸ਼ੇ ਦਾ ਕਾਰਕ ਆ, ਸਰੀਰ ਨੂੰ ਰੋਗ ਬਣਾ ਦਿੰਦਾ। ਚਾਹੇ ਉਹ ਸ਼ਰਾਬ ਨਹੀਂ ਪੀਂਦਾ, ਕੋਈ ਨਸ਼ਾ ਕਰਦਾ, ਤਾਂ ਉਹਨੂੰ ਗੋਲੀਆਂ ਪੱਕੀਆਂ ਖਾਣੀਆਂ ਪੈਂਦੀਆਂ ਨੇ ਮਹਾਰਾਜ। ਸਾਨੂੰ ਪਤਾ ਲੱਗਦਾ ਜਿਹਦਾ ਸਿਰ ਘੁੰਮਦਾ ਉਹਦਾ ਰਾਹੂ ਖਰਾਬ ਆ, ਜਿਹਦੇ ਕੋਲ ਮਤਲਬ ਬੋਲੀ ਖਰਾਬ ਆ, ਬੁੱਧ ਖਰਾਬ ਆ। ਇੱਦਾਂ ਮਹਾਰਾਜ ਵਹਿਮਾਂ ਭਰਮਾਂ 'ਚ ਨਹੀਂ ਇਹ, ਸਾਡੇ ਨਾਲ ਸਹਿਯੋਗ ਦਿਓ। ਚੰਗਾ ਜੀ, ਫਤਿਹ ਚਾਰੇ ਧਰਮਾਂ ਨੂੰ, ਗੁਰਮੁਖ ਸਿੰਘ ਪੰਡਤ ਦਾ। ਇਹ ਬੋਡੀ ਖਤਮ ਹੋਣੀ ਆ, ਰੱਬ ਨੇ ਖਤਮ ਨਹੀਂ ਹੋਣਾ ਜਿਹੜਾ ਬੋਲਦਾ।
ਅੱਛਾ ਜੀ।
ਇਹ ਬੋਲਦਾ ਰਹਿਣਾ,
ਹੂੰ।
ਚਾਹੇ ਚੰਦ ਤਾਰੇ ਸੂਰਜ ਉਹਨੇ ਜਵਾਬ ਦੇ ਦੇਣਾ, ਕੱਲੇ ਕੱਲੇ ਨੇ ਹੰਕਾਰ ਕਰਿਆ। ਆਪਾਂ ਖਾਲਸੇ ਤੇ ਪਾਉਂਦੇ ਆ, ਇਹ ਖਾਸ ਚੀਜ਼ ਬਣਾਈ ਆ ਨਾ।
ਹਾਂਜੀ।
ਵਿਸਾਖੀ ਦਾ ਲਿੰਕ ਵਰਲਡ ਦੇ ਨਾਲ ਆ ਵੀਰੇ।
ਅੱਛਾ ਜੀ।
ਤੂੰ ਇਹ ਦੇਖਦਾ ਵੀ ਜਿਹੜੇ ਖਾਲਸਾ ਦਿਵਸ ਸਾਜਨਾ ਸੀ, ਉਹ ਵਰਲਡ ਦੇ ਲੋਕ ਆਏ ਸੀਗੇ।
ਹਾਂਜੀ। ਅੱਛਾ ਜੀ।
ਜਿਵੇਂ ਮਹਾਰਾਜ ਕ੍ਰਿਸ਼ਨ ਨੇ ਲੀਲਾ ਰਚਾਈ ਸੀ, ਮਾਤਾ ਦਾ ਜਿਹੜਾ ਸੀਗਾ ਸਵੰਬਰ ਸੀਗਾ,
ਹਾਂਜੀ। ਹੂੰ। ਹਾਂਜੀ।
ਜਿਵੇਂ ਅਸ਼ਟਾਵਕਰ ਰਾਜੇ ਜਨਕ ਦਾ
ਹਾਂਜੀ।
ਗੁਰੂ ਬਣਿਆ।
ਹਾਂਜੀ।
ਤੁਹਾਨੂੰ ਬਹੁਤ ਤਾਂ ਧਰਮ ਸਾਰੇ ਸਿਖਾਉਂਦੇ ਹੀ ਨੇ।
ਹਾਂਜੀ।
ਮੇਰੀਆਂ ਆਦਤਾਂ ਖਰਾਬ ਹੋ ਜਾਂਦੀਆਂ ਨੇ ਨਾ,
ਹੂੰ।
ਅੱਖ ਆ ਜਿਹੜੀ ਸਹੀ ਨਹੀਂ ਦੱਸਦੀ ਹੈ ਨਾ।
ਹਾਂਜੀ।
ਇਹ ਗ੍ਰਹਿ ਤੱਤ ਨਕਸ਼ਤਰ ਬੰਦੇ ਦੇ ਅੰਦਰ ਨੇ, ਜਿਹੜਾ ਬਾਹਰ ਦੇਖ ਰਿਹਾ।
ਅੱਛਾ ਜੀ।
ਇਹ ਸੱਚ ਆ ਝੂਠ ਆ?
ਅੱਛਾ ਜੀ।
ਇਹ ਆਤਮਾ ਕਿਹਦੇ ਨਾਲ? ਨਾਮ ਸਿਮਰਨ। ਇਹ ਸ਼ੁੱਧ ਹੁੰਦੀ ਆ। ਜਿਵੇਂ ਭਗਤ ਰਵਿਦਾਸ ਮਹਾਰਾਜ ਜੀ ਬੈਠੇ ਨੇ ਗੁਰੂ ਗ੍ਰੰਥ ਸਾਹਿਬ 'ਚ,
ਹਾਂਜੀ।
ਉਹ ਦੱਸਦੇ ਨੇ ਵੀ ਨਾਮ ਤੋਂ ਕੀ ਤੁਹਾਨੂੰ ਮਿਲਣਾ।
ਆਮ ਮਹਾਂਪੁਰਸ਼ ਵੀ ਪੜ੍ਹਦੇ ਹੁੰਦੇ ਸੀ, ਤੇਰੀ ਨਾਮ ਨੇ ਸਹਾਇਤਾ ਕਰਨੀ ਬੰਦਿਆ,
ਹਾਂਜੀ।
ਝੂਠੇ ਤੇਰੇ ਮਾਣ ਨੇ ਇੱਥੇ।
ਅੱਛਾ ਜੀ।
ਤੇ ਉਹ ਗੱਲ ਆ ਵੀ ਜਿਹੜਾ ਨਾਮ ਗੁਰੂ, ਮਤਲਬ ਨਾਮ ਕੀ ਆ? ਉਹ ਗੁਰੂ ਆ, ਉਹਦਾ ਇੱਕ ਸ਼ਬਦ ਆ ਗੁਰੂ।
ਅੱਛਾ ਜੀ।
ਰੱਬ ਦਾ ਨਾਮ ਤਾਂ ਨਹੀਂ ਗੁਰੂ,
ਨਹੀਂ।
ਟੀਚਰ ਦਾ ਨਾਮ ਤਾਂ ਨਹੀਂ ਹੈਗਾ ਵੀ ਫਲਾਣਾ, ਉਹ ਟੀਚਰ ਵੱਜਣਾ ਹਨਾ, ਸਟੂਡੈਂਟ ਸਟੂਡੈਂਟ ਵੱਜਣਾ। ਕਹਿ ਲਓ ਮੈਂ ਤਾਂ ਨਹੀਂ ਹੈਗਾ ਵਿਦਿਆਲੇ ਦਾ ਆਗੂ, ਮੈਂ ਉਹਨਾਂ ਦਾ ਸਟੂਡੈਂਟ ਆ।
ਅੱਛਾ। ਅੱਛਾ ਜੀ।
ਕਿਉਂਕਿ ਜਿਹੜਾ ਬੰਦਾ ਸਟੂਡੈਂਟ ਬਣ ਕੇ ਸਿੱਖਦਾ, ਸੁਣਦਾ, ਕੰਨ ਨਾਲ ਹਨਾ ਦੇਖਦਾ, ਦਿਮਾਗ ਨਾਲ ਸੋਚਦਾ ਵੀ ਇਹ ਸੱਚ ਆ, ਉਹ ਟੀਚਰ ਬਣ ਕੇ ਕਈ ਵਾਰ ਪੀ ਐਚ ਡੀ ਕਰ ਜਾਂਦਾ। ਸਟੂਡੈਂਟ ਬਣ ਕੇ ਸਟੂਡੈਂਟ ਤੇ ਪੀ ਐਚ ਡੀ ਕਰਦਾ, ਕਦੇ ਮਤਲਬ ਟੀਚਰ ਨਹੀਂ ਕਰਦਾ।
ਹਾਂਜੀ।
ਟੀਚਰ ਆ ਜਾਂ ਉਹਦਾ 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 ਉਹ ਟੀਚਰ ਆ, ਟੀਚ ਕਰ ਸਕਦਾ। ਉਹਦੀ ਰਾਣੀ ਤਾਂ ਮਹਾਮਾਈ ਹਨਾ, ਮਾਂ ਪਾਰਵਤੀ ਦਾ ਰੂਪ ਆ, ਮਾਂ ਛਾਇਆ, ਜਿਵੇਂ ਅਲੱਗ-ਅਲੱਗ।
ਹਾਂਜੀ। ਹਾਂਜੀ।
ਮੇਨ ਤਾਂ ਉਹ ਆ ਕਿ ਨਾ ਮਾਂ ਬਾਣੀ ਆ, ਉਹ ਉਹ ਗੁਰੂ ਨਾਲ ਮਿਲਾ ਦਿੰਦੀ ਆ।
ਹਾਂਜੀ।
ਇਹ ਸੱਚ ਆ ਕਿ ਝੂਠ ਆ?
ਸੱਚ ਜੀ।
ਤੇ ਇਹੀ ਆਪਣੇ ਖਾਲਸੇ ਨੇ, ਜੋ ਆਪਣੇ ਖਾਲਸੇ ਨੇ ਉਹ ਆਪਣੇ ਗੁਰੂ ਨੇ ਹਨਾ।
ਹਾਂਜੀ।
ਆਦਿ ਗੁਰਨ ਮੈਂ ਜੁਗਾਦ ਗੁਰਨ ਹੈ, ਸ੍ਰੀ ਗੁਰੂ ਦੇਵੇ ਨਮਾ, ਸਤਿਗੁਰੂ ਦੇਵੇ ਨਮਾ ਹਨਾ,
ਹਾਂਜੀ।
ਅਸ਼ਟਪਦੀ।
ਹੂੰ। ਹਾਂਜੀ।
ਤੇ ਫਿਰ ਉਹ ਮਹਾਰਾਜ ਜੀ ਦਾ ਪੰਜਵੇਂ ਪਾਤਸ਼ਾਹ ਦਾ ਹਿਰਦਾ ਏ, ਉਹਨਾਂ ਨੇ ਤੱਤੀ ਤਵੀ ਤੋਂ ਬੈਠਣ ਤੋਂ ਪਹਿਲਾਂ ਸੁਖਮਨੀ ਸਾਹਿਬ ਰਚਾਤੀ।
ਅੱਛਾ ਜੀ।
ਉਹ ਸੁਖਮਨੀ ਸਾਹਿਬ ਨੇ ਮਹਾਰਾਜ ਜੀ ਨੂੰ ਤੱਤੀ ਤਵੀ ਤੇ ਬਿਠਾਤਾ।
ਅੱਛਾ ਜੀ।
ਪਤਾ ਤੈਨੂੰ?
ਹਾਂਜੀ।
ਉਹ ਕਿਉਂਕਿ ਉਹਦੇ ਮਨ 'ਚ ਸ਼ੰਕਾ ਆਈ ਹੈ ਨਾ, ਤੈਸਾ ਸਵਰਨ ਤੈਸੀ ਉਸ ਮਾਟੀ, ਤੈਸਾ ਰੰਕ ਤੈਸਾ ਰਾਜਾ ਰਾਜਾਨ।
ਹਾਂਜੀ।
ਕਹਿੰਦੇ ਜੁਗਤ ਸਾਈਂ ਦੀ, ਮੇਰੇ ਵਰਗਾ ਉਹੀ ਫੈਂਕੜਦਾ ਫਿਰੀ ਜਾਂਦਾ। ਜਿਹੜਾ ਗੁਰੂ ਹੁੰਦਾ ਉਹਨੂੰ ਕਦੇ ਸਟੂਡੈਂਟ ਤੇ ਆਪਣੇ ਵਿਦਿਆਲਿਆ ਤੇ ਮਾਣ ਹੁੰਦਾ, ਉਹ ਗੁਰੂ ਹੁੰਦਾ।
ਅੱਛਾ ਜੀ।
ਬਾਣੀ ਦੱਸਦੀ ਆ, ਉਹ ਕਹਿੰਦੇ ਵੀ ਤੂੰ ਹੀ ਆ। ਮਹਾਰਾਜ ਜੀ ਨੇ ਜਿਹੜੇ ਦਸਵੇਂ ਪਾਤਸ਼ਾਹ ਦਾ ਗੁਰੂ ਗ੍ਰੰਥ ਹਨਾ ਉਹ ਅਲੱਗ ਆ, ਉਹਨਾਂ ਨੇ ਬਾਣੀ ਨਹੀਂ ਪਾਈ, ਉਹ ਅਲੱਗ ਪਿਆ।
ਹਾਂਜੀ।
ਉਹਨੂੰ ਪੜ੍ਹਨ ਲਈ ਕਈ ਭਾਸ਼ਾ ਬੰਦੇ ਨੂੰ ਆਉਣੀਆਂ ਚਾਹੀਦੀਆਂ ਨੇ। ਉਹ ਮਹਾਰਾਜ ਜੀ ਨੇ ਪਤਾ ਨਹੀਂ ਕਿਹੜੇ ਕਿਹੜੀਆਂ ਭਾਸ਼ਾ ਲਿਖੀਆਂ ਨੇ ਬਾਈ।
ਅੱਛਾ ਜੀ।
ਜੇ ਚਾਹੁੰਦਾ ਵੀ ਮੈਂ ਪੜ੍ਹਨੀ ਆ, ਮਹਾਰਾਜ ਜੀ ਮੈਨੂੰ ਆਗਿਆ ਦਿਓ, ਦੇਗ ਬਣਾ ਕੇ ਪੰਜ ਜਾਣੇ ਖੜਾ ਕੇ ਗੁਰੂ ਗ੍ਰੰਥ ਸਾਹਿਬ ਮੂਹਰੇ,
ਹਾਂਜੀ।
ਤਾਂ ਉਹਦੀ ਇੱਛਾ ਪੂਰੀ ਕਰਦੇ ਨੇ। ਪਰ ਤੇਰਾ ਹਿਰਦਾ ਸ਼ੁੱਧ ਹੋਣਾ ਚਾਹੀਦਾ, ਮਿਲਦਾ ਏ।
ਜਿਵੇਂ ਸਕੂਲ ਜਿਹੜਾ ਬੱਚਾ ਏ, ਜੇ ਉਹ ਵਿੱਦਿਆ ਲੈਣ ਜਾਂਦਾ ਤਾਂ ਉਹਨੂੰ ਮਿਲਦੀ ਆ ਜਨਮੀਤ।
ਹਾਂਜੀ। ਅੱਛਾ ਜੀ।
ਜਿਹੜੇ ਖਾਲਸਾ ਸਾਜਨਾ ਸੀਗੀ,
ਹਾਂਜੀ।
ਉਹ ਇੱਕ ਖਾਸ ਸੀ। ਖਾਸ ਦਾ ਮਤਲਬ ਖਾਲਸਾ ਏ।
ਹਾਂਜੀ।
ਦਸਵੇਂ ਪਾਤਸ਼ਾਹ ਨੇ ਜਿਹੜੀ ਬਾਣੀ ਲਿਖੀ ਆ, ਉਹ 'ਚ ਖੁਲਾਸਾ ਲਿਖਤਾ ਹੈਗਾ ਸੀ ਖਾਲਸਾ ਹੀ।
ਹਾਂਜੀ।
ਦਸਵੇਂ ਪਾਤਸ਼ਾਹ ਨੇ ਉਹ ਮਨੀ ਸਿੰਘ ਤੋਂ ਲਿਖਾਇਆ।
ਹੂੰ।
ਮਨੀ ਸਿੰਘ ਨੇ ਕਿੰਤੂ ਨਹੀਂ ਕਰੀ, ਕਿਉਂਕਿ ਮਨੀ ਮਨ ਸੀ ਉਹਨਾਂ ਦਾ, ਮਹਾਰਾਜ ਦਸਵੇਂ ਪਾਤਸ਼ਾਹ ਦਾ, ਭਾਈ ਮਨੀ ਸਿੰਘ।
ਅੱਛਾ ਜੀ। ਹਾਂਜੀ। ਹੂੰ।
ਤੇ ਉਹ ਉਹਨਾਂ ਨੇ ਖੁਲਾਸਾ ਲਿਖਿਆ। ਉਹ ਕਹਿੰਦੇ ਉਹਨਾਂ ਨੇ ਤਾਂ ਲਿਖਿਆ, ਮਨੀ ਸਿੰਘ ਨੂੰ ਪਤਾ ਸੀ ਕਿ ਲਿਖਾਰੀ ਨੂੰ ਅਨੁਭਵ ਹੁੰਦੇ ਨੇ, ਉਹ ਤਾਂ ਲਿਖਾਰੀ ਮਹਾਰਾਜ ਦੇ ਭਾਈ ਮਨੀ ਸਿੰਘ ਸੀਗੇ। ਤੇ ਉਸ ਕਰਕੇ ਫਿਰ ਉਹਨਾਂ ਨੇ ਖਾਲਸਾ ਦਿਵਸ ਸਾਜਨਾ ਸਿੰਘ ਰਚਾਏ ਹਨਾ। ਜਦੋਂ ਮਹਾਰਾਜ ਨੇ ਲਿਖਿਆ ਦੇਖਣ ਆਇਓ ਜਗਤ ਤਮਾਸ਼ਾ, ਮਹਾਰਾਜ ਕਹਿੰਦੇ ਵੀ ਅਸੀਂ ਦੁਨੀਆ ਤੇ ਤਮਾਸ਼ਾ ਦੇਖਣ ਆਇਆ ਵੀ ਦੁਨੀਆ ਤੇ ਕੀ ਮਿਲਦਾ ਨਾ। ਅਨੰਦਪੁਰ ਨਗਰੀ ਚੋਂ ਸਾਰੇ ਭੱਜ ਗਏ ਸੀ ਸਿੱਖ। ਮਹਾਰਾਜ ਜੀ ਨੂੰ ਪਤਾ ਸੀਗਾ ਕਿ ਅਸੀਂ ਕੱਲਿਆਂ ਨੇ ਨਿਬੇੜਨਾ ਏ, ਪਰ ਉਹਨਾਂ ਦੇ ਨਾਲ ਸੀ ਭਾਈ ਦਇਆ ਸਿੰਘ ਹੋਣੀ, ਜਿਹੜੇ ਮੇਨ ਸੀਗੇ, ਉਹ ਨਹੀਂ ਭੱਜੇ।
ਅੱਛਾ ਜੀ।
ਬਾਬਾ ਦੀਪ ਸਿੰਘ ਹਨਾ, ਬੁੱਢਾ ਦਲ, ਏਦਾਂ ਦਲ ਸੀਗੇ, ਉਹ ਮੇਨ ਹੀ ਰਹਿ ਗਏ ਸੀ, ਉਹਨਾਂ ਦਾ ਹੁਣ ਤੱਕ ਨਾਂ ਚੱਲਦਾ।